ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੱਚਿਆਂ ਨਾਲ ਗੱਲਾਂ ਹੀ ਕਰਨੀਆਂ, ਗੱਲਾਂ ਹੀ ਮੈਂ ਸੁਣਾਉਣੀਆਂ। ਤੇ ਉੱਠ ਮੈਂ ਪਹਿਲਾਂ ਉੱਠਦੀ ਹਾਂ ਚਾਰ ਵਜੇ, ਕਈ ਕਈ ਵਾਰੀ ਸਾਢੇ ਚਾਰ ਵੀ ਹੋ ਜਾਂਦੀ ਹੈ ਉੱਠਣ ਨੂੰ। ਤੇ ਉੱਠ ਕੇ ਪਹਿਲਾਂ ਆਪਦਾ ਪਾਣੀ ਦਾ ਗਲਾਸ ਪੀਣਾ, ਕੋਸਾ ਕਰਕੇ, ਕੋਸਾ ਕਰਕੇ ਪੀਣਾ ਪਾਣੀ। ਤੇ ਤੇ ਫਿਰ ਫਿਰ ਮੈਂ ਚਾਹ ਕਰਦੀ ਹਾਂ। ਚਾਹ ਧਰ ਕੇ ਘੱਟ ਗੈਸ ਕਰਕੇ ਤੇ ਮੈਂ ਰੱਖ ਜਾਂਦੀ ਹਾਂ। ਫਿਰ ਮੈਂ ਨਹਾਉਣ ਜਾਂਦੀ ਹਾਂ। ਫਿਰ ਸੁਬਾਹ ਇਸ਼ਨਾਨ ਕਰਨਾ ਹੈ। ਆਪਦਾ ਇਸ਼ਨਾਨ ਕਰਕੇ ਆਪਦੇ ਕੱਪੜੇ ਵੀ ਮੈਂ ਕਿਸੇ ਤੋਂ ਨਹੀਂ ਧਵਾਉਂਦੀ ਤੇ ਨਾ ਹੀ ਮੈਨੂੰ ਪਸੰਦ ਆਉਂਦੇ ਆ ਕੱਪੜੇ ਕਿਸੇ ਦੇ ਧੋਤੇ। ਮੈਂ ਆਪ ਹੀ ਆਪਦੇ ਕੱਪੜੇ ਧੋਣੀ ਹੈ। ਸੁਬਾਹ ਨਹਾਉਣ ਲੱਗੀ ਨੇ ਕੋਸਾ ਪਾਣੀ ਹੁੰਦਾ, ਉਹ ਕਿਹੜਾ ਮੈਲ ਹੁੰਦੀ ਹੈ, ਮਿੰਟ 'ਚ ਨਿਖਰ ਜਾਂਦੇ ਆ। ਉਹ ਆਪਦਾ ਬਸ ਲਿਆ ਕੇ ਮੈਂ ਸੁੱਕਣੇ ਪਾ ਦਿੰਦੀ ਹਾਂ। ਫਿਰ ਫਿਰ ਮੈਂ ਚਾਹ ਪੀਂਦੀ ਹਾਂ। ਚਾਹ ਪੀ ਕੇ ਫਿਰ ਮੈਂ ਪਾਠ ਕਰਦੀ ਹਾਂ। ਪੰਜ ਬਾਣੀਆਂ ਦਾ ਪਾਠ ਕਰਕੇ ਫਿਰ ਮੈਂ ਜਿਹੜੀ ਚਾਹ ਬੇਟੀ ਨੂੰ ਲਿਆ ਕੇ ਦਿੰਦੀ ਹਾਂ। ਫਿਰ ਉਹ ਚਾਹ ਪੀ ਲੈਂਦੀ ਹੈ ਤੇ ਮੈਂ ਪਾਠ ਕਰੀ ਜਾਂਦੀ ਹਾਂ। ਉਹ ਆਪਦਾ ਕੋਈ ਕੱਪੜਿਆਂ ਕੁੱਪੜਿਆਂ ਦਾ ਜਿਹੜਾ ਕਰਨਾ ਹੁੰਦਾ ਕਰੀ ਜਾਂਦੀ ਹੈ। ਫਿਰ ਅਸੀਂ ਫਿਰ ਮੈਂ ਪਾਠ ਕਰਕੇ ਫਿਰ ਮੈਂ ਰੋਟੀ ਬਣਾਉਣੀ ਹੈ। ਬੇਟੀ ਨੇ ਸਕੂਲ ਜਾਣਾ ਹੁੰਦਾ, ਫਿਰ ਉਹਦੀ ਰੋਟੀ ਬਣਾ ਕੇ ਪਾ ਕੇ ਝੋਲੇ 'ਚ ਗੱਡੀ 'ਚ ਰੱਖੀ ਆਉਂਦੀ ਹੈ। ਫਿਰ ਬਸ ਫਿਰ ਮੈਂ ਆਪਦਾ ਜਾਂਦੀ ਹਾਂ ਗੁਰੂ ਘਰੇ। ਫਿਰ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ, ਉੱਥੇ ਮੱਥਾ ਟੇਕ ਕੇ ਨੰਗੇ ਪੈਰੀਂ ਫਿਰ ਮੈਂ ਸਾਰੀ ਕਲੋਨੀ ਉੱਤੋਂ ਦੀ ਚਾਰ ਗੇੜੇ ਕੱਢਣੇ ਆ, ਚਾਰ ਚੱਕਰ ਲਾਉਣੇ ਆ। ਚਾਰ ਚੱਕਰ ਲਾ ਕੇ ਫਿਰ ਘਰੇ ਬਹੁਤ ਵੱਡਾ ਇਹਨਾਂ ਦੇ ਬਣਿਆ ਹੋਇਆ ਹੈ ਉਹ ਪਲਾਟ ਜਿਹਾ, ਘਾਹ ਘੂਹ ਲਾਇਆ ਹੋਇਆ, ਫੁੱਲ ਬੂਟੇ ਲਾਏ ਆ। ਉੱਥੇ ਫਿਰ ਮੈਂ ਉਹ ਪਲਾਟ ਉਹ ਤੇਲ ਪਈ ਹੁੰਦੀ ਹੈ, ਤੇਲ 'ਤੇ ਫਿਰ ਮੈਂ ਵੀਹ ਪੱਚੀ ਗੇੜੇ ਤੇਲ 'ਤੇ ਹੀ ਕੱਢ ਦਿੰਦੀ ਹਾਂ। ਤੇ ਆ ਇੰਨੀ ਮੇਰੀ ਹੈ ਸੈਰ। ਫਿਰ ਮੈਂ ਯੋਗਾ ਕਰਦੀ ਹਾਂ। ਉੱਥੋਂ ਵਿਹਲੀ ਹੋ ਕੇ ਆ ਕੇ ਨਾ ਸੈਰ ਕਰਕੇ ਘਾਹ 'ਤੇ ਵੀ ਤੇਲ ਸਾਰੀ ਲਾ ਕੇ ਪੈਰਾਂ ਪੂਰਾਂ ਨੂੰ, ਫਿਰ ਪੈਰ ਧੋ ਕੇ ਫਿਰ ਮੰਦਰ ਅੰਦਰ ਆਉਂਦੀ ਹਾਂ। ਫਿਰ ਅੰਦਰ ਆ ਕੇ ਫਿਰ ਮੈਂ ਯੋਗਾ ਕਰਦੀ ਹਾਂ। ਬਿੰਦ ਝੱਟ ਦਸ ਮਿੰਟ ਰੈਸਟ ਕਰ ਲੈਂਦੀ ਹਾਂ। ਜਾਂ ਰਸੋਈ 'ਚ ਵੀ ਮੇਰਾ ਮੇਰੀ ਆਦਤ ਹੀ ਹੈ ਰਸੋਈ 'ਚ ਜਾਣ ਦੀ, ਉੱਥੇ ਵੀ ਮੈਨੂੰ ਹੱਥ ਪੱਲਾ ਮਾਰੇ ਬਿਨਾਂ ਸਰਦਾ ਨਹੀਂ।
ਤੇ ਇੱਕ ਮੈਂ ਆਪਦੇ ਕੱਪੜੇ ਪੁੱਠੇ ਕਰਕੇ ਪਾਉਣੇ ਆ, ਫਿਰ ਮੈਂ ਤੈਅ ਵੀ ਆਪ ਹੀ ਮਾਰਨੀ ਆ, ਉਹ ਮੈਂ ਤੈਅ ਮਾਰਦੀ ਵਿਖਾਊਂਗੀ। ਤੇ ਮੈਨੂੰ ਤੈਅ ਮਾਰੀ ਵੀ ਨਹੀਂ ਕਿਸੇ ਦੇ ਪਸੰਦ ਆਉਂਦੀ, ਨਾ ਮੈਂ ਆਪਦੇ ਕੱਪੜੇ ਪ੍ਰੈਸ ਕਰਾਂ, ਪ੍ਰੈਸ ਵੀ ਨਹੀਂ ਕਰਦੀ। ਮੈਂ ਤੈਅ ਹੀ ਐਂ ਮਾਰਦੀ ਹਾਂ ਵੀ ਪ੍ਰੈਸ ਹੀ ਬਣਾ ਦਿੰਦੀ ਹਾਂ, ਪ੍ਰੈਸ ਵਰਗੀ ਕਰ ਦਿੰਦੀ ਹਾਂ। ਤੇ ਮੈਂ ਕਿਸੇ ਮੈਂ ਆਖਦੀ ਨਹੀਂ, ਮੇਰੇ ਕੱਪੜੇ ਤੈਅ ਨਾ ਮਾਰਿਓ, ਮੈਂ ਆਪੇ ਮਾਰ ਲਊ, ਪਏ ਰਹਿਣ ਦਿਓ, ਭਾਵੇਂ ਮੇਰੇ ਲਾਹ ਕੇ ਵੀ ਨਾ ਲਿਆਇਓ ਉੱਥੋਂ, ਆਪੇ ਲਾਊਂਗੀ ਮੈਂ। ਪਤਾ ਕੀ ਆ, ਜਦੋਂ ਲਾਹ ਕੇ ਗੁੱਛੀ ਮੁੱਛੀ ਕਰਕੇ ਸਿੱਟ ਦਿੰਦੀਆਂ, ਉਹ ਵਲ ਪੈ ਜਾਂਦੇ, ਉਹ ਨਿਕਲਦੇ ਨਹੀਂ। ਤੇ ਇਸ ਕਰਕੇ ਮੈਂ ਤਾਂ ਆਪਦੀ ਜ਼ਿੰਦਗੀ ਐਂ ਰੱਖੀ ਹੈ, ਤੇ ਨਾ ਹੀ ਮੈਨੂੰ ਕਿਸੇ ਦੇ ਕੱਪੜੇ ਧੋਤੇ ਪਸੰਦ ਆਉਂਦੇ ਆ, ਨਾ ਤੈਅ ਮਾਰੀ ਪਸੰਦ ਆਉਂਦੀ ਹੈ। ਮੈਂ ਪਹਿਲਾਂ ਵੀ ਬੱਚਿਆਂ ਦੇ ਕੱਪੜੇ ਮੈਂ ਕਦੇ ਨਹੀਂ ਸੀ ਪ੍ਰੈਸ ਕੀਤੇ, ਤੈਅ ਐਂ ਮਾਰ ਕੇ ਰੱਖ ਦੇਣੀ। ਕਈ ਵਾਰੀ ਅੱਗੇ ਬੁੜੀਆਂ ਨਾ ਕੱਪੜੇ ਤੈਅ ਮਾਰ ਕੇ ਸਿਰਹਾਣੇ ਹੇਠ ਰੱਖ ਦਿੰਦੀਆਂ ਸੀ, ਤੇ ਰਾਤ ਨੂੰ ਉੱਪਰ ਪੈਣਾ, ਤੇ ਅੱਗੇ ਪ੍ਰੈਸਾਂ ਹੁੰਦੀਆਂ ਹੀ ਨਹੀਂ ਸੀ, ਕੋਈ ਕਰ ਜਾਣਦਾ ਹੀ ਨਹੀਂ ਸੀ ਕਰਨਾ। ਤੇ ਫਿਰ ਉਹ ਆਦਤ ਹੁਣ ਵੀ ਮੈਨੂੰ ਉਵੇਂ ਪੱਕੀ ਹੈ, ਪ੍ਰੈਸ ਮੈਂ ਕਰਦੀ ਨਹੀਂ, ਮੈਂ ਉਵੇਂ ਪਾਉਂਦੀ ਕੱਪੜੇ, ਤੇ ਐ ਨਹੀਂ ਪਤਾ ਲੱਗਦਾ ਵੀ ਪ੍ਰੈਸ ਕੀਤੀ ਹੈ ਕਿ ਤੈਅ ਮਾਰੀ ਹੈ। ਤੇ ਜੇ ਆਪਾਂ ਕੋਈ ਵੀ ਕੰਮ ਕਰੀਏ, ਸੁਰਤ ਨਾਲ ਕਰੀਏ, ਤੇ ਫਿਰ ਹਰੇਕ ਕੰਮ ਹੀ ਪੈਸੇ ਦੀ ਬਰਬਾਦੀ ਨਹੀਂ ਹੁੰਦੀ, ਪੈਸੇ ਦੀ ਬਹੁਤ ਬਚਤ ਹੁੰਦੀ ਹੈ। ਜੇ ਹੁਣ ਆਪਾਂ ਘਰੇ ਵੀ ਪ੍ਰੈਸ ਕਰਕੇ ਪਾਈ ਜਾਈਏ ਤੇ ਫਿਰ ਪੈਸਾ ਤਾਂ ਬਹੁਤ ਲੱਗਦਾ। ਚਲੋ ਜਿਹੜੇ ਡਿਊਟੀਆਂ ਤੇ ਜਾਂਦੇ ਆ, ਉਹਨਾਂ ਨੂੰ ਤਾਂ ਪਾਉਣੀ ਹੀ ਹੈ, ਮਜਬੂਰੀ ਆ ਉਹਨਾਂ ਦੀ, ਬਾਹਰ ਜਾਣਾ, ਉਹਨਾਂ ਨੇ ਤਾਂ ਪ੍ਰੈਸ ਕਰਕੇ ਪਾਉਣੀ ਹੈ। ਪਰ ਅਗਲੀਆਂ ਬੁੜੀਆਂ ਦੀ ਜ਼ਿੰਦਗੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਐਂ ਹੁੰਦੀ ਸੀ, ਐਂ ਰਹਿੰਦੀਆਂ ਸੀ। ਤੇ ਹੁਣ ਵੀ ਮੈਨੂੰ ਉਹ ਸਾਨੂੰ ਉਹੀ ਆਦਤ ਪੱਕ ਗਈ ਵੀ ਪ੍ਰੈਸ ਕਰਨੀ ਹੀ ਨਹੀਂ, ਵੀ ਉਵੇਂ ਹੀ ਪਾਉਣੇ ਆ, ਤੈਅ ਮਾਰ ਕੇ, ਸਮਾਰ ਕੇ, ਝਾੜ ਕੇ ਤਣੀਆਂ ਤੇ ਪਾ। ਅੱਗੇ ਜਦੋਂ ਤਣੀ ਤੇ ਪਾਉਂਦੇ ਨਾ, ਜੇ ਸਲਵਾਰ ਪਾਉਣੀ ਤੇ ਕੋਲੇ ਕਮੀਜ਼ ਸੁੱਕਣਾ ਪਾਉਣਾ ਤੇ ਨਾਲ ਹੀ ਚੁੰਨੀ ਪਾਉਣੀ ਹੈ ਤੇ ਦੁਪੱਟਾ, ਬਸ ਐਂ ਕਰਦੀਆਂ ਸੀ ਬੁੜੀਆਂ। ਤੇ ਤਣੀ ਤੇ ਕੱਪੜੇ ਇੰਨੇ ਸੋਹਣੇ ਲੱਗਦੇ ਹੁੰਦੇ ਸੀ ਪਏ। ਤੇ ਹੁਣ ਹੁਣ ਤੁਸੀਂ ਵੇਖ ਲਓ, ਤਣੀ ਤੇ ਜਿਵੇਂ ਧੋਂਦੀਆਂ ਐਂ ਝਾੜਦੀਆਂ ਨਹੀਂ, ਐਂ ਚੱਕ ਕੇ ਐਂ ਸਿੱਟੀ ਜਾਂਦੀਆਂ, ਉਹ ਉਵੇਂ ਵਲ ਪੈ ਜਾਂਦੇ ਆ, ਤੇ ਉਹ ਫਿਰ ਪ੍ਰੈਸ ਤਾਂ ਕਰਨੇ ਹੀ ਪੈਣਗੇ। ਜੇ ਹੁਣ ਆਪਾਂ ਉਹਨਾਂ ਨੂੰ ਝਾੜ ਝਾੜ ਪਾਵਾਂਗੇ ਤਾਂ ਆਪਾਂ ਨੂੰ ਲੋੜ ਹੀ ਨਹੀਂ ਘਰੇ ਪਾਉਣ ਵਾਲੇ ਜਿਹੜੇ ਪ੍ਰੈਸ ਕਰਨ ਦੀ, ਨਾ ਬੱਚਿਆਂ ਦੀ, ਸਵਾਰ ਕੇ ਤੈਅ ਮਾਰ ਕੇ ਰੱਖਾਂਗੇ, ਕੋਈ ਲੋੜ ਨਹੀਂ ਉਹਨਾਂ ਨੂੰ ਪ੍ਰੈਸ ਕਰਨ ਦੀ। ਤੇ ਆਹਾ ਪੁਰਾਣੇ ਬੰਦਿਆਂ ਦੀ ਆਹ ਜ਼ਿੰਦਗੀ ਸੀ। ਤੇ ਬਸ ਪੈਸੇ ਬਹੁਤ ਘੱਟ ਖਰਚ ਕਰਦੇ ਸੀ, ਕਰਦੇ ਨਹੀਂ ਸੀ ਖਰਚ। ਤੇ ਸੂਟ ਵੀ ਬਸ ਦੋ, ਇੱਕ ਇੱਕ ਦੋ ਦੋ ਹੁੰਦੇ ਸੀ, ਬਾਹਲੇ ਨਹੀਂ ਸੀ ਸੂਟ ਹੁੰਦੇ। ਉਹ ਵੀ ਵਿਆਹ ਸ਼ਾਦੀਆਂ ਨੂੰ ਇੱਕ ਦੋ ਬਣਾਉਂਦੇ ਜਾਂ ਪਰਿਵਾਰ ਦਾ ਕੰਮ ਹੁੰਦਾ ਸੀ, ਛੇ ਮਹੀਨਿਆਂ ਤੋਂ ਬਣਦੇ ਸੀ ਕੱਪੜੇ। ਛੇ ਮਹੀਨਿਆਂ ਤੋਂ ਇੱਕ ਇੱਕ ਸੂਟ ਲਿਆ ਦੇਣਾ ਤੇ ਬਸ ਸਾਰੀਆਂ ਦਰਾਣੀ ਜਠਾਣੀਆਂ ਨੇ ਇੱਕੋ ਜਿਹੇ ਪਾ ਲੈਣੇ ਤੇ ਤੁਰੀਆਂ ਫਿਰਦੀਆਂ ਸੀ ਬਸ। ਤੇ ਵੈਸੇ ਮੈਨੂੰ ਉਹ ਜ਼ਿੰਦਗੀ ਵਧੀਆ ਲੱਗਦੀ ਸੀ, ਹੁਣ ਨਾਲੋਂ ਮੈਨੂੰ ਜ਼ਿੰਦਗੀ ਉਹ ਬਹੁਤ ਲੱਗਦੀ ਸੀ ਵੀ ਮੁੜ ਕੇ ਉਹ ਨਹੀਂ ਆਉਣਾ ਟਾਈਮ, ਉਹ ਪਿਆਰ ਵਾਲਾ ਟਾਈਮ, ਹੱਸਣ ਖੇਡਣ ਵਾਲਾ ਟਾਈਮ ਉਹ ਨਹੀਂ ਆਉਣਾ। ਤੇ ਦਰਾਣੀ ਜਠਾਣੀਆਂ ਨੇ ਬਹਿ ਕੇ ਗੱਲਾਂ ਕਰਨੀਆਂ, ਤੇ ਅਸੀਂ ਤਾਂ ਦਰਾਣੀ ਜਠਾਣੀ ਹੁਣ ਵੀ ਬਹੁਤ ਕਰਦੀਆਂ ਵਾਧੂ, ਜਦੋਂ ਟੱਕਰ ਜਾਂਦੀਆਂ ਵਾਧੂ ਪਿਆਰ ਕਰਦੀਆਂ। ਮੈਨੂੰ ਵੀ ਉਹਨਾਂ ਦਾ ਬਹੁਤ ਆਉਂਦਾ। ਮੈਨੂੰ ਲੱਗਦੀਆਂ ਹੀ ਨਹੀਂ, ਮੈਨੂੰ ਭੈਣਾਂ ਵਾਂਗੂ ਹੀ ਲੱਗਦੀਆਂ ਉਹ। ਚਲੋ, ਆਹ ਮੈਂ ਤੁਹਾਨੂੰ ਪੁਰਾਣੀਆਂ ਗੱਲਾਂ ਸੁਣਾਈਆਂ ਤੇ ਹੁਣ ਵੀ ਮੈਂ ਉਵੇਂ ਹੀ ਕਰਦੀ ਹਾਂ। ਮੇਰੀਆਂ ਤਾਂ ਹੁਣ ਦੀਆਂ ਵੀ ਇਹੀ ਆ, ਮੇਰੀਆਂ ਨਵੇਂ ਜ਼ਮਾਨੇ ਦੀਆਂ ਵੀ ਇਹੀ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਪੁੱਤ ਤੁਹਾਨੂੰ ਬਲੌਗ ਵਧੀਆ ਲੱਗਿਆ ਤੇ ਫਿਰ ਤੁਸੀਂ ਸੋਹਣੇ ਸੋਹਣੇ ਕਮੈਂਟ ਲਿਖ ਕੇ ਭੇਜਿਓ ਵੀ ਬੀਬੀ ਦੀਆਂ ਗੱਲਾਂ ਸਹੀ ਹੈ ਕਿ ਕੋਈ ਵਿੱਚ ਗਲਤੀ ਤਾਂ ਨਹੀਂ ਹੋ ਗਈ। ਠੀਕ ਹੈ।